ਜਿਵੇਂ ਉਹ ਲੜਕੀ ਨੇ ਕਿਹਾ ਕਿ ਮੈਨੂੰ ਨਸ਼ੀਲੀ ਦਵਾਈ ਦਿੱਤੀ ਗਈ ਜਾਂ ਕੁਝ ਆਡੀਓਜ਼ ਵੀ ਵਾਇਰਲ ਹੋ ਰਹੀਆਂ ਨੇ ਆਪਸ 'ਚ ਲੜਕਿਆਂ ਦੀਆਂ ਵੀ, ਵੀ ਅਸੀਂ ਇਦਾਂ ਇਦਾਂ ਮਤਲਬ ਜੋ ਕੁਝ ਵੀ ਉਹ ਕੀ ਕੁਝ ਚੈ ਹਾਂ ਜਿਹੜੀ ਚੈਟ ਹੈ,
ਹੂੰ ਹੂੰ ਬਿਲਕੁਲ। ਹੂੰ ਕੁਛ ਚੈਟ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਵਿੱਚ ਕਿਹਾ ਜਾਂਦਾ ਕਿ ਮੈਂ ਜਿਹੜਾ ਕੋਈ ਖੁਲਾਸੇ ਕਰ ਦਾਂਗੇ ਜੇ ਇਸ ਤਰੀਕੇ।
ਬਿਲਕੁਲ ਬਿਲਕੁਲ। ਤੇ ਹੁਣ ਹੁਣ ਕੀ ਹੋ ਰਿਹਾ ਤੁਸੀਂ ਇਹ ਦੇਖੋ ਨਾ ਸੁਖਮਨ ਜੀ, ਆਪਾਂ ਸਿਰਫ ਇਸ ਘਟਨਾ ਨੂੰ ਨਾ ਲਈਏ, ਮੈਂ ਨਾ ਤੁਹਾਨੂੰ ਥੋੜ੍ਹਾ ਜਿਹਾ ਤੁਹਾਡੇ ਬਚਪਨ ਤੋਂ ਜਵਾਨੀ ਵਾਲੇ ਸਮੇਂ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਜਾਣਾ ਚਾਹੁੰਦਾ।
ਹੂੰ ਹੂੰ ਹੂੰ
ਅੱਜ ਤੋਂ ਪੰਦਰਾਂ ਪੰਦਰਾਂ ਤੋਂ ਵੀ ਵੀਹ ਸਾਲ ਪਿੱਛੇ ਅਸੀਂ ਪੰਜਾਬੀਆਂ ਨੇ ਉਹ ਬਦਨਾਮੀ ਖੱਟੀ, ਅਸੀਂ ਉਹ ਬਦਨਾਮੀ ਖੱਟੀ ਰਹੇ ਰੱਬ ਦਾ ਨਾਂ।
ਬਿਲਕੁਲ।
ਉਦੋਂ ਸੋਸ਼ਲ ਮੀਡੀਆ ਦਾ ਨਾਂ ਨਹੀਂ ਸੀਗਾ, ਉਦੋਂ ਸਿਰਫ ਪ੍ਰਿੰਟ ਮੀਡੀਆ ਦੇ ਰਾਹੀਂ ਜਾਂ ਫਿਰ ਦੂਰਦਰਸ਼ਨ ਦੇ ਮਾਧਿਅਮ ਦੇ ਰਾਹੀਂ ਹੀ ਸਾਡੇ ਤੱਕ ਖਬਰਾਂ ਪਹੁੰਚਦੀਆਂ ਸੀ।
ਹੂੰ ਹੂੰ
ਅਸੀਂ ਪੰਜਾਬੀਆਂ ਨੇ ਆਪਣੀ ਜਖਣਾ ਉਦੋਂ ਹੀ ਪੱਟਣੀ ਸ਼ੁਰੂ ਕਰਤੀ ਸੀ ਜਦੋਂ ਵਿਦੇਸ਼ ਜਾਣ ਦੇ ਲਾਲਚ ਦੇ ਵਿੱਚ, ਵਿਦੇਸ਼ ਜਾਣ ਦੀ ਭੁੱਖ ਦੇ ਵਿੱਚ ਆਪਣੀਆਂ ਸਕੀਆਂ ਭਾਣਜੀਆਂ, ਸਕੀਆਂ ਭਤੀਜੀਆਂ, ਇੱਥੋਂ ਤੱਕ ਕਿ ਸਕੀਆਂ ਧੀਆਂ ਨਾਲ ਨਕਲੀ ਲਾਵਾਂ ਲੈ ਲੈ ਕੇ ਅਸੀਂ ਵਿਦੇਸ਼ਾਂ ਦੀ ਜਿਹੜੀਆਂ ਟਿਕਟਾਂ ਕਟਾ ਕੇ ਜਾਂ ਜਹਾਜ਼ ਫੜ ਕੇ ਉੱਥੇ ਪਹੁੰਚ ਗਏ, ਪੱਕੇ ਹੋ ਕੇ ਬੈਠੇ ਵੀ ਹੋਣਗੇ।
ਹੂੰ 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 ਹੂੰ
ਹੁਣ ਕਈ ਸਾਰੇ ਇਹ ਗੱਲਬਾਤ ਸੁਣ ਵੀ ਰਹੇ ਹੋਣਗੇ ਔਰ ਉਹਨਾਂ ਨੂੰ ਇਹ ਗੱਲ ਚੁੱਭ ਵੀ ਰਹੀ ਹੋਣੀ ਹੈ।
ਹੂੰ। ਹੂੰ।